ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਆ ਕਿ ਤੁਸੀਂ ਠੀਕ ਠਾਕ ਹੋਵੋਗੇ ਤੇ ਰੱਬ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅੱਜ ਅਸੀਂ ਗੱਲ ਕਰਾਂਗੇ, ਉਹ ਤੁਸੀਂ ਥੰਬਨੇਲ ਤੋਂ ਤਾਂ ਪਤਾ ਲੱਗ ਹੀ ਗਿਆ ਹੋਣਾ ਤੁਹਾਨੂੰ, ਪਰ ਫੇਰ ਵੀ ਅੱਜ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਆਪਣੀਆਂ ਜਿਹੜੀਆਂ ਸਬਜ਼ੀਆਂ ਬੀਜੀਆਂ ਵਾ ਉਹਦੇ ਬਾਰੇ। ਤੇ ਹੁਣ ਤੁਹਾਨੂੰ ਵਾਅਦਾ ਕੀਤਾ ਸੀ ਕਿ ਨਵਾਂ ਵਲੌਗ ਹਰ ਰੋਜ਼ ਪਾਇਆ ਕਰਾਂਗੇ, ਤੇ 2 ਦਿਨ ਹੋ ਗਏ ਮੈਂ ਵਲੌਗ ਕੋਈ ਵੀ ਨਹੀਂ ਪਾਇਆ, ਉਹਦੇ ਵਾਸਤੇ ਸੌਰੀ। ਤੇ ਅੱਜ ਗੱਲ ਕਰਾਂਗੇ ਸਬਜ਼ੀਆਂ ਬਾਰੇ, ਤੇ ਵੀ ਕਿਹੜੀ ਕਿਹੜੀ ਸਬਜ਼ੀ ਲੱਗੀ ਆ, ਕਿਹੜਾ ਕਿਹੜਾ ਫਲ ਲੱਗਾ ਵਾ, ਤੇ ਉਹਦੇ ਬਾਰੇ ਗੱਲ ਕਰਾਂਗੇ। ਤੇ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੂਗਾ, ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਆਓ ਫਿਰ ਵਿਖਾਲਦੇ ਹਾਂ ਤੁਹਾਨੂੰ ਕਿਹੜੀ ਕਿਹੜੀ ਸਬਜ਼ੀ ਲੱਗੀ ਆ। ਤੇ ਮਗਰ ਮੇਰੇ ਜਵਾਰ ਵਾ, ਤੇ ਜਵਾਰ ਨੂੰ ਛੱਲੀਆਂ ਵੇਖੋ ਪੂਰੀਆਂ ਪੈ ਗਈਆਂ, ਤੇ ਇਹ ਵੀ ਤੁਹਾਨੂੰ ਵਿਖਾਉਂਦੇ ਬਾਅਦ ਚ। ਹੁਣ ਤੁਹਾਨੂੰ ਪਹਿਲਾਂ ਸਬਜ਼ੀਆਂ ਵਿਖਾ ਲਈਏ ਵੀ ਕਿਹੜੀ ਕਿਹੜੀ ਸਬਜ਼ੀ ਲੱਗੀ ਆ ਤੇ ਕਿਹੜੀ ਕਿਹੜੀ ਨਹੀਂ ਲੱਗੀ। ਤੇ ਲਓ ਜੀ ਸਬਜ਼ੀਆਂ ਵੇਖੋ, ਇਹ ਸਬਜ਼ੀਆਂ ਇਹਦੇ ਵਿੱਚ ਨਾ ਕੱਦੂਆਂ ਦੀਆਂ ਵੱਲਾਂ ਵਾ। ਆਹ ਵੇਖੋ ਛੋਟੇ ਛੋਟੇ ਕੱਦੂ ਡਹਿ ਪਏ ਲੱਗਣ। ਅੱਜ ਵੀ ਵੈਸੇ ਅਸੀਂ ਕੱਦੂ ਹੀ ਬਣਾਇਆ ਸੀ ਤੋੜ ਕੇ, ਤੇ ਛੋਟੇ ਛੋਟੇ ਕੱਦੂ ਡਏ ਆ ਲੱਗਣ। ਤੇ ਵਿੱਚ ਜਿਹੜੀਆਂ ਫਲੀਆਂ ਹੁੰਦੀਆਂ ਵਾ, ਫਲੀਆਂ ਦੀਆਂ ਵੱਲਾਂ ਵੀ ਆ। ਆਹ ਵੇਖੋ ਫਲੀਆਂ ਵੀ ਲੱਗੀਆਂ ਵਾ ਤੇ ਕੱਦੂ ਵੀ ਲੱਗੇ ਆ। ਸਬਜ਼ੀ ਹਰੀ ਭਰੀ, ਕਿਉਂਕਿ ਹੁਣ ਆਣ ਕੇ ਕੱਦੂ ਮਹਿੰਗਾ ਹੋ ਗਿਆ। ਇੱਧਰ ਉੱਦਾਂ ਹੀ ਅਸੀਂ ਵੱਲ ਲਾਈ ਆ ਤੇ ਆਹ ਵੇਖੋ ਕਿੱਦਾਂ ਫੁੱਲ ਪਏ ਆ ਕੱਦੂਆਂ ਨੂੰ। ਇੱਧਰ ਕੱਦੂ ਲੱਗ ਜਾਣੇ ਆ। ਇੱਧਰ ਆਹ ਜਿਹੜੀ ਵੱਲ ਵਾ, ਇਹ ਹੈਗੀ ਜੀ ਤੋਰੀਆਂ ਦੀ ਵੱਲ, ਤੇ ਇਹਦੇ ਵਿੱਚ ਤੋਰੀ ਵੀ ਲੱਗੀ ਆ। ਤੇ ਆਹ ਵੇਖੋ ਤੋਰੀ ਲੱਗੀ, ਵਿਖਾਉਂਦੇ ਤੁਹਾਨੂੰ ਫੜ ਕੇ। ਆਹ ਵੇਖੋ ਜੀ ਤੋਰੀਆਂ ਵੀ ਲੱਗੀਆਂ ਤੇ ਸ਼ੁਰੂਆਤ ਹੋ ਗਈ ਆ ਤੋਰੀਆਂ ਦੀ। ਤੇ ਆਹ ਜੀ ਜਵਾਰ, ਤੇ ਜਵਾਰ ਦੀ ਵੀ ਵੇਖ ਲਓ ਜੀ, ਆਹ ਵੇਖ ਲਓ ਛੱਲੀਆਂ ਪੂਰੀਆਂ ਸਿਰੇ ਤੇ ਛੱਲੀਆਂ ਆ ਗਈਆਂ। ਤੇ ਇਹ ਜਿਹੜੀ ਜਵਾਰ ਆ ਜੀ, ਤੇ ਇੱਧਰ ਕੱਦੂ ਆ ਜੀ, ਕੱਦੂ ਜਿਹੜੇ ਲੱਗੇ ਸੀ, ਉਹ ਅਸੀਂ ਕੱਲ੍ਹ ਤੁਹਾਨੂੰ ਦੱਸਿਆ ਕਿ ਲਾਏ ਸੀ ਤੇ ਸਬਜ਼ੀ ਬਣਾਈ ਸੀ। ਤੇ ਆਹ ਵੇਖੋ ਕੱਦੂ ਗਾੜੀ। ਤੇ ਇਹਦੇ ਥੱਲੇ ਲਾ ਕੇ ਨਾ ਅਸੀਂ ਲੱਕੜਾਂ ਤੇ ਇਹ ਵਾਹਵਾ ਈ ਜਿਹੜਾ ਬਣਾਇਆ ਸੀ, ਆਹ ਵੇਖੋ ਵਾਹਵਾ ਤਗੜਾ ਜੁਗਾੜ ਜਿਹਾ ਬਣਾਇਆ ਸੀ। ਤੇ ਇਹਦੇ ਵਿੱਚ ਸਬਜ਼ੀ ਲੱਗਦੀ ਆ। ਤੇ ਦੋ ਤਿੰਨ ਸੱਪ ਵੀ ਬੜੇ ਬੜੇ ਲੰਮੇ ਸੀ ਇੱਥੇ। ਤੇ ਲੁੱਕ ਜਿਹੀ ਹੋਈ ਆ। ਇੱਧਰ ਵੇਖੋ, ਇੱਧਰ ਵੀ ਵਿੱਚ ਤੋਰੀਆਂ ਦੀ ਵੱਲ ਵਾ ਤੇ ਕੱਦੂਆਂ ਦੀ ਵੱਲ ਵਾ। ਆਹ ਵੇਖੋ ਤੋਰੀ ਲੱਗਣ ਡਈ ਆ ਫੇਰ ਇੱਧਰ ਵੀ। ਤੇ ਆਹ ਵੱਲਾਂ ਹੈਗੀਆਂ ਜੀ ਪੜੋਲਾਂ ਦੀਆਂ। ਤੇ ਆਹ ਹੈਗੀਆਂ ਜੀ ਪੜੋਲਾਂ ਦੀਆਂ ਵੱਲਾਂ। ਤੇ ਪੜੋਲ ਵੀ ਲੱਗਣੇ ਚਾਲੂ ਹੋ ਗਏ ਆ। ਤੇ ਇਹ ਪੜੋਲਾਂ ਦੀਆਂ ਵੱਲਾਂ ਤੇ ਇਹ ਆ ਜੀ ਅਮਰੂਦਾਂ ਦੇ ਬੂਟੇ, ਅਮਰੂਦ ਲੱਗੇ ਆ। ਤੇ ਅਸੀਂ ਜਿਹੜੀ ਸਾਰੇ ਮੇਨ ਚੀਜ਼ ਬੜੀ ਮਸ਼ਹੂਰ ਹੁੰਦੀ ਸਿਆਲ 'ਚ ਸਾਗ, ਅਸੀਂ ਗਰਮੀਆਂ 'ਚ ਵੀ ਸਾਗ ਰੱਖਿਆ। ਵੇਖੋ ਬਾਥੂ ਦੇ ਬੂਟੇ ਤੇ ਚੌੜੇ ਪੱਤਿਆਂ ਵਾਲੀ ਚਲਾਈ, ਆਹ ਚਲਾਈ ਆ ਜੀ। ਜਦੋਂ ਦਿਲ ਕਰੇ ਸਾਗ ਵੀ ਬਣਾ ਕੇ ਖਾ ਲਈਦਾ। ਇਹ ਨਹੀਂ ਇੱਕ ਬੂਟਾ ਵਾ ਵੀ ਇੱਕ ਬੂਟਾ ਵਿਖਾਲਤਾ ਤੁਹਾਨੂੰ ਤੇ ਕਹਿ ਤਾ ਵੀ ਇੱਕ ਬੂਟਾ। ਵੇਖੋ ਚਲਾਈ ਵੀ ਰੱਖੀ ਆ, ਆਹ ਬਾਥੂ ਰੱਖਿਆ। ਤੇ ਆਹ ਅਮਰੂਦ ਨੂੰ ਪੱਤੇ ਘੱਟ ਵਾ ਤੇ ਅਮਰੂਦ ਜ਼ਿਆਦਾ। ਤੇ ਆਹ ਅਸੀਂ ਨਿੱਕਾ ਜਿਹਾ ਬੂਟਾ ਲਾਇਆ ਆੜੂਆਂ ਦਾ, ਆਹ ਲਾਇਆ ਅੰਬ ਦਾ। ਤੇ ਹੋਰ ਵੀ ਤੁਹਾਨੂੰ ਵਿਖਾਲਦੇ ਆਂ, ਇੱਕ ਆੜੂਆਂ ਦਾ ਬੂਟਾ ਆਹ ਵਾ, ਕੁਝ ਆਹ ਵਾ ਚਲਾਈ। ਤੇ ਆਹ ਹਰੀਆਂ ਭਰੀਆਂ ਮਿਰਚਾਂ ਵੇਖੋ, ਓਨੇ ਪੱਤੇ ਨਹੀਂ ਜਿੰਨੀਆਂ ਮਿਰਚਾਂ ਬੂਟੇ ਨਾਲ। ਤੇ ਬਾਕੀ ਮਿਰਚਾਂ ਅਸੀਂ ਉੱਧਰ ਲਾਈਆਂ ਵਾ, ਉਹ ਵੀ ਤੁਹਾਨੂੰ ਵਿਖਾਵਾਂਗੇ। ਤੇ ਬਤਾਊਂ ਵੀ ਵੇਖ ਲਓ ਲੱਗੇ ਆ ਜੀ, ਤੇ ਭਰਿਆ ਬੂਟਾ ਪੂਰਾ। ਆਹ ਵੇਖੋ, ਪੂਰਾ ਬਤਾਊਆਂ ਨਾਲ ਭਰਿਆ, ਬਤਾਊਂ ਵੀ ਲੱਗਣ ਡੇ ਆ। ਤੇ ਇਹ ਆ ਵੀ ਹਰੀਆਂ ਭਰੀਆਂ ਸਬਜ਼ੀਆਂ ਜਿਹੜੀਆਂ ਆਪ ਖਾਓ। ਹੁਣ ਜਿਹੜਾ ਕੋਈ ਸਬਜ਼ੀਆਂ ਜਿਹੜੀਆਂ ਵਾ ਲੈ ਕੇ ਆਉਂਦਾ ਭਾਈ, ਕੀ ਪਤਾ ਕਿੱਦਾਂ ਦੀਆਂ ਲੈ ਕੇ ਆਉਂਦਾ, ਕਿੱਦਾਂ ਦੀਆਂ ਨਹੀਂ ਲੈ ਕੇ ਆਉਂਦਾ। ਤੁਹਾਨੂੰ ਲੈ ਕੇ ਜਾਨਾ ਜੀ ਫਲ ਵੱਲ, ਤੇ ਫਲ ਜਿਹੜਾ ਜਿਹੜਾ ਵੀ ਲੱਗਾ ਵਾ, ਉਹ ਵੀ ਤੁਹਾਨੂੰ ਵਿਖਾਲ ਦਿੰਨੇ ਆਂ। ਤੇ ਬੜਾ ਹੀ ਸ਼ਾਨਦਾਰ ਫਲ ਲੱਗਾ ਵਾ। ਆਹ ਵੇਖੋ ਜੀ, ਪੂਰੇ ਬੂਟੇ ਭਰੇ ਆ ਮਸੰਮੀਆਂ ਦੇ। ਤੇ ਮਸੰਮੀ ਬਹੁਤ ਜ਼ਿਆਦਾ ਲੱਗੀ। ਪਰੋਂ ਵੀ ਤੁਹਾਨੂੰ ਮੈਂ ਵਿਖਾਲਿਆ ਸੀ ਵਲੌਗ ਮਸੰਮੀਆਂ ਦਾ। ਵੇਖੋ ਮਸੰਮੀਆਂ ਦੇ ਬੂਟੇ ਭਰੇ ਆ। ਤੇ ਅਮਰੂਦ, ਤੇ ایدھر ہیگا جے ਸੰਤਰਿਆਂ ਦਾ ਬੂਟਾ، اوہ وی تہانوں میں وکھاؤنا۔ ایہہ شاباش۔ آہ ہیگا جی ਸੰਤਰਿਆਂ ਦਾ، آہ ਅਮਰੂਦ ویکھ لو پہلاں، تے اوہ ویکھو جی ਸੰਤਰਿਆਂ ਦਾ ਬੂਟਾ۔ ਸੰਤਰੇ ویکھ لو بھاویں، پورے ایں بھریا ਬੂਟਾ۔ ایہہ آ وی پھل وی سارا ای آ تے ਅਮਰੂਦ وی آ، ਸਬਜ਼ੀ ਵੀ ਆ۔ تے سارا ای سسٹم تہانوں وکھا دتا۔ امید آ کہ اج دا ولاگ تہانوں ودھیا لگا ہوؤگا تے ودھ توں ودھ شیئر کریا کرو، سپورٹ کریا کرو تے منٹو منٹ واچ ٹائم ودھائیے اپنا تے ودھیا ودھیا تہانوں ولاگ وکھایا کریے۔ فیر دور دراڈے جا کے اوتھے ولاگ بنایا کراں گے، نویاں نویاں چیزاں لیا کے وکھایا کراں گے تے جیہڑیاں گھمن والیاں جگہ اوتھے وی تہانوں سارا کچھ وکھاواں گے، گھم پھر کے وکھایا کراں گے، کتھے کی آ، کتھے کی آ، پنڈاں دیاں ویڈیو بنا کے تے پایا کراں گے۔ تے نالے کمنٹ کریو کہ ہر اک پنڈ دی میں ویڈیو بنایا کرنی آ، تے کمنٹ کریو کہ سب توں پہلاں کیہڑے پنڈ دی ویڈیو بنائیے۔ جیہدے ودھ کمنٹ ہون گے، اوہدی ویڈیو پہلاں بناواں گے۔ تے چلو ٹھیک آ جی، پوری سپورٹ کریا کرو۔ دھنواد جی، ست شری اکال۔